ਲਾਗੇ ਰాలే ਡੇਰੇ ਦਾ ਹਾਂਜੀ ਮੇਰਾ ਡੇਰਾ ਸਾਹਮਣੇ ਆ ਜੀ ਹਾਂਜੀ ਅੱਛਾ ਕਿਸ ਤਰ੍ਹਾਂ ਦਾ ਲੈਸ਼ ਪਈ ਇੱਥੇ ਮੁਹੱਲੇ ਦਾ ਇਸ ਇਲਾਕੇ ਦਾ ਡੇਰੇ ਅਕਸਾਈ ਜਿਹੜੇ ਮੈਨੂੰ ਸੰਦੇ ਭਾਈ ਇਹ ਜੀ ਪਤਾ ਨਹੀਂ ਲੱਗਣ ਦਿੰਦੇ ਇਹ ਆਣ ਕੇ ਧੱਕੇਸ਼ਾਈ ਕਰਨ ਦਾ ਪੈਂਦੇ ਆ ਜਾਂ ਤੇ ਕਿਸੇ ਪਿੰਡ ਦੇ ਮੋੜ ਬੇਰ ਨੂੰ ਨਾਲ ਲੈਣ ਕੇ ਇਹਨੂੰ ਲੈਣ ਪੀ ਸਾਨੂੰ ਇੱਥੇ ਸ਼ੱਕ ਅਸੀਂ ਦੀ ਤਲਾਸ਼ੀ ਕਰਨੀ ਹੈ ਚਲੋ ਮੈਨੂੰ ਆਵਾਜ਼ ਮਾਰ ਲੈਣ ਮੈਂ ਵੀ ਇਥੋਂ ਦਾ ਪ੍ਰਧਾਨ ਆ ਜਾਂ ਮੇਰਾ ਭਰਾ ਪ੍ਰਧਾਨ ਹੈ ਪ੍ਰਗਟ ਸਿੰਘ ਉਹਨੂੰ ਨਾਲ ਲੈਣਾ ਆਪੀ ਸਾਨੂੰ ਇਹਦੀ ਤਲਾਸ਼ੀ ਕਰਾਉ ਇਹ ਆਣ ਕੇ ਵੇਂਦੇ ਕੁਛ ਨਹੀਂਗੇ ਦਿਆਨ ਕੇ ਗੇਟ ਕੰਦਾ ਟਪਕੇ ਦੇ ਕੈਮਰੇ ਕਮਰੇ ਤੋੜਨ ਆ ਪਿੰਦੇ ਸਭ ਕੁ ਕਰਨ ਆ ਪਿੰਦੇ ਕਿਸੀ ਦੀ ਸੁਣਦੇ ਨਹੀਂ ਲੈਣ ਨਹੀਂ ਦੇਣ ਨਹੀਂ ਕਿਸ ਨੂੰ ਲੱਗੇ ਨਹੀਂ ਆਉਣ ਦਿੰਦੇ ਅੱਜ ਹਾਂਜੀ ਮੈਂ ਬੰਬੀ ਤੇ ਆਪਣੀ ਮੋਟਰ ਹੈ ਮੇਰੀ ਸਾਹਮਣੇ 50 ਗਾਜ ਤੇ ਸਾਹਮਣੇ ਮੋਟਰ ਜੀ ਇਹ ਆਏ ਨੇ ਇਕਦਮੀ ਆਏ ਨੇ ਇਹ ਆਂਦੇ ਜੀ ਇਹਨਾਂ ਦੇ ਅੰਦਰ ਸ਼ਰਾਬ ਆ ਤੇ ਸ਼ਰਾਬ ਹੈ ਨਹੀਂ ਇਹਨਾਂ ਦੇ ਕੋਲ ਕੋਈ ਨਹੀਂ ਤੇ ਇਹ ਇਹਨਾਂ ਨੂੰ ਵਿਚਾਰਿਆਂ ਡਰਦੇ ਭੱਜ ਕੇ ਜਾ ਕੇ ਜਿਹੜੇ ਬੱਚੇ ਪੁੱਛੇ ਹੀ ਆਪਣੀ ਦੁਕਾਨ ਆ ਦੁਕਾਨ ਦੇ ਵਿੱਚ ਵੜ ਗਏ ਨੇ ਸਾਰੇ ਇਹਨਾਂ ਨੇ ਆਣ ਕੇ ਕੋਠੇ ਕੰਦਾ ਟੱਪੇ ਨੇ ਤੇ ਇਹਨਾਂ ਦੇ ਜਿਹੜੇ ਇਹਨਾਂ ਅੰਦਰੋਂ ਗੇਟ ਮਾਰ ਲਏ ਕਿਤੇ ਸਾਨੂੰ ਮਾਰਨ ਕੁੱਟਣਾ ਬੱਚਿਆਂ ਨੇ ਤੇ ਇਹਨਾਂ ਨੇ ਬਾਹਰੋਂ ਲੋਕ ਲਾਉ ਗਲਾਤੇ ਨੇ ਇਹਨਾਂ ਦੋ ਦ ਤਿੰਨ ਦਰਵਾਜੇ ਨੇ ਦੁਕਾਨ ਦੇ ਤਿੰਨੇ ਦਰਵਾਜਿਆਂ ਦੇ ਬਾਹਰੋਂ ਲੋਕ ਲਾਉ ਗਲਾਤੇ ਨੇ ਅਸੀਂ ਨੇ ਬੜਾ ਕਿਹਾ ਵੀ ਨਿੱਕੇ ਨਿੱਕੇ ਬੱਚੇ ਨੇ 7-8 ਜਾਣੇ ਇਹਨਾਂ ਦੇ ਅੰਦਰ ਘੇਰ ਤੇ ਅਸੀਂ ਆਏ ਆ ਫਿਰ ਇਹਨਾਂ ਦੀ ਸੱਸਾ ਜੀ ਦੇ ਆਲਗਾੜੇ ਸ਼ਾਦੀ ਗਈ ਇਹਦੀ ਹੋਈ ਹੈ ਉੱਥੋਂ ਆਈ ਆ ਉਹਨੇ ਵੀ ਹੱਥ 'ਚ ਪੱਲਾ ਜੋੜਿਆ ਪੈਰੀਂ ਹੱਥ ਲਾਇਆ ਵੀ ਮੇਰੇ ਬੱਚੇ ਬਾਹਰ ਕੱਢ ਦੋ ਮੇਰੇ ਬੱਚੇ ਗਰਮੀ ਨਾਲ ਮਰਨਾ ਜਾਣ ਪਰ ਉਹਨਾਂ ਫੇਰ ਵੀ ਨਹੀਂ ਸੁਣ ਨਹੀਂ ਦਾ 10 ਵਜੇ ਤੱਕ ਅਸੀਂ ਇਹਨਾਂ ਦੇ ਤਰਲੇ ਪਾਉਂਦੇ ਰਹੇ ਆਂ ਵੀ ਇਹਦਾ ਨਾ ਕਰੋ ਇਹਦਾ ਨਾ ਕਰੋ ਤੁਸੀਂ ਆਜੋ ਅਸੀਂ ਤੁਹਾਨੂੰ ਤਲਾਸ਼ੀ ਕਰਾ ਦਿੰਨੇ ਆਂ ਸਭ ਦਾ ਗੇਟ ਬੱਚੇ ਬਾਹਰ ਕੱਢ ਦੋ ਇਹਨਾਂ ਨੇ ਨਹੀਂ ਸੁਣੀ ਕਿਸੇ ਦੀ ਸੁਣਾਈ ਕੀਤੀ ਬਾਅਦ ਚ ਪਤਾ ਨਹੀਂ 1 2 ਵਜੇ ਤੋਂ ਬਾਅਦ ਅਸੀਂ ਚਲੇ ਗਏ ਆਂ ਫਿਰ ਇਹਨਾਂ ਨੇ ਇਹਨੂੰ ਇਹਦੇ ਬਿਆਨ ਬੁਣ ਲਈ ਨੇ ਕੀ ਕੀਤਾ ਕੀ ਨਹੀਂ ਕੀਤਾ ਫਿਰ ਇਹਨੂੰ ਬਾਹਰ ਕੱਢਿਆ ਅੱਛਾ ਜਿੱਦਾਂ ਗੇਟ ਤੋੜਿਆ ਕੈਮਰੇ ਤੋੜੇ ਲੱਗਦਾ ਕਿ ਦਿਨ ਕਿ ਦਿਨ ਥਕਾਇਆ ਪਰਵਾਹ ਬਹੁਤ ਜ਼ਿਆਦਾ ਹੋਇਆ ਜੀ ਜੇ ਰਾਤ ਬੱਚੇ ਮਰ ਜਾਂਦੇ ਛੋਟੇ ਛੋਟੇ ਬੱਚੇ ਨੇ ਦੁਕਾਨ ਦੇ ਅੰਦਰ ਕੋਈ ਇਹਨਾਂ ਦਾ ਰੋਸ਼ਨਦਾਨ ਨਹੀਂ ਕੁਝ ਲੈਣ ਨਹੀਂ ਕੋ ਤੇ ਜੇ ਟੁੱਟ ਜਾਂਦੇ ਤੇ ਫੇਰ ਕੀ ਮੰਗੀ ਕੀ ਕਰਦੇ ਹਾਂਜੀ ਮੰਗ ਹੀ ਕਰਦੇ ਮੰਗਿਆ ਹੀ ਕਰਨੇ ਵੀ ਇਹਨਾਂ ਤੇ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਇਹਨਾਂ ਤੇ ਕੱਲ੍ਹ ਨਹੀਂ ਕਰਨੀ ਚਾਹੀਦੀ ਧੱਕਾਸ਼ਾਹੀ ਕਰਦੇ ਨੇ ਪਹਿਲੀ ਗੱਲ ਤੇ ਰਾਹ ਜਾਂਦੇ ਆ ਵੀ ਇਹ ਕਿਸੇ ਬੰਦੇ ਨੂੰ ਫੜ ਕੇ ਥੋੜੇ ਦਿਨ ਹੋਏ ਜੇ 2-4 ਦਿਨ ਇਹਨਾਂ ਰਾਹ ਜਾਂਦੇ ਆ ਮੇਰੀ ਮੋਟਰ ਤੇ ਉੱਤੇ ਹੀ ਇਹਨਾਂ ਨੇ ਸਾਹਮਣੇ ਮੋਟ ਰਿਆ ਉਥੇ ਤਲਾਸ਼ੀ ਕਰਨ ਦਾ ਬੇ ਬੰਦਿਆਂ ਦੀ ਫਿਰ ਤੂੰ ਦੁਕਾਨ ਤੋਂ ਆਏ ਉਹ ਸੌਦਾ ਪਤਾ ਵੀ ਇਹਦੀ ਚਰੋ ਕਰਿਆਨੇ ਦੀ ਦੁਕਾਨ ਆ ਸੌਦਾ ਪਤਾ ਵੀ ਦਿੰਦਾ ਇਹ ਉਹਦੀ ਤਲਾਸ਼ੀ ਕਰਨ ਦਾ ਬੰਦੇ ਫਿਰ ਮੇਰਾ ਲੜਕਾ ਵੀ ਮੇਰਾ ਭਰਾ ਵੀ ਇਹਨਾਂ ਦੇ ਗੱਲ ਪਿਆਂਦਾ ਤੂੰ ਹੀ ਕੌਣ ਤਲਾਸ਼ੀ ਕਰਨ ਵ ਕਸੂਲ ਹੈਗਾ ਜੀ ਜਦ ਕੋਈ ਮੁਲਾਜ਼ਮ ਉਹ ਨਸ਼ਾ ਪਤਾ ਕਰਦੇ ਹੁਣ ਉਹਨਾਂ ਦੀ ਤਲਾਸ਼ੀ ਕਰਦੇ ਵੀ ਚੰਗੇ ਲੱਗਦੇ ਆ ਇਹ ਰਾਹ ਜਾਂਦੇ ਨੂੰ ਘੇਰ ਲੈਂਦੇ ਨੇ ਇਹਨਾਂ ਦੋਨਾਂ ਵਾਰੇ ਦੋਨਾਂ ਵਾਰੀ ਬੜਾ ਧੱਕਾਸ਼ਾਈ ਕੀਤੀ ਇਹਨਾਂ ਨੇ ਰਤ ਸਰ ਇਹ ਗੱਡੀਆਂ ਲੈ ਕੇ ਆਏ ਤੇ ਠੇਕੀ ਵਾਲੇ ਸਾਰੇ ਪ੍ਰਾਈਵੇਟ ਬੰਦੇ ਸੀ ਸਾਰੇ 7 ਵਜੇ 6:30 7 ਵਜੇ ਦੇ ਕਰੀਬ ਆਏ ਇਹਨਾਂ ਸਰਾਉਂਦਿਆਂ ਸਾਡੇ ਘਰ ਦੇ ਪਹਿਲਾਂ ਤੇ ਜੰਦਰੀ ਥੋੜੀ ਬਾਹਰੋਂ ਤੇ ਜੰਦਰੇ ਤੋੜ ਕੇ ਅੰਦਰ ਇਹਨਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਟੀਵੀ ਆਰ ਲਾਇਆ ਤੇ ਕੈਮਰੇ ਲਾਏ ਇਹਨਾਂ ਨੇ ਵੀ ਕੈਮਰੇ ਨਾਲ ਲਾਈਵ ਪ੍ਰੂਫ ਆ ਜਾਂਣ ਵਿੱਚ ਕਹਿੰਦੇ ਰਹੇ ਇਹਨਾਂ ਦੀ ਆਜ ਵਿੱਚ ਮੇਰੇ ਕੋਲ ਹੈਗੀ ਸਾਰਾ ਕੁਝ ਪ੍ਰੂਫ ਇਹਨਾਂ ਦਾ ਤੇ ਬਾਅਦ ਚ ਉਹਨਾਂ ਨੇ ਘਰ ਦੇ ਜੰਦਰੇ ਅੰਦਰ ਫੋਲਿਆ ਸਾਰਾ ਕੁਝ ਫੋਲਿਆ ਇਹਨਾਂ ਨੂੰ ਕੁਝ ਨਹੀਂ ਲੱਭਾ ਤੇ ਨਿਆਣੇ ਮੇਰੇ ਛੋਟੇ ਛੋਟੇ ਸੀ ਉਹ ਡਰਦੇ ਦੁਕਾਨ 'ਚ ਵੜ ਗਏ ਨਾ ਕੋ ਹੰਦਾ ਤਰ ਤੁਰ ਹੁੰਦੇ ਸਾਰਿਆਂ ਕੋ ਤੇ ਉਹਨਾਂ ਨੇ ਅੰਦਰ ਗੁੰਡਾ ਮਾਰ ਲਿਆ ਇਹਨਾਂ ਦੇ ਪਾਪਾ ਵਾਰਨਾ ਜਾਇ ਸੱਟ ਨਾਲ ਲਾਦਨ ਤੇ ਆਪਾਂ ਅੰਦਰ ਰਹੇ ਜੀ ਸਰ ਤੇ ਇਹਨਾਂ ਨੇ ਬਾਅਦ ਚ ਗੇਟ ਦੇ ਵੀ ਗੁੰਡੇ ਬਾਰੂ ਮਾਰ ਤੇ ਰਾਤ ਦੇ ਮੈਂ 10 ਵਜੇ ਤੱਕ ਇੱਥੇ ਰਹੇ ਆ ਤੇ 1:30 ਵਜੇ ਇਹਨਾਂ ਨੇ ਆਣ ਕੇ ਮਤਲਬ ਫੇਰ ਅੰਦਰ ਸਾਡੇ ਮਤਲਬ ਕੀਤਾ ਇਹਨਾਂ ਨੂੰ ਸਾਨੂੰ ਧਮਕਾਇਆ ਵਾ ਸਾਡੇ ਕੋ ਬਿਆਨ ਲੈ ਤੱਕ ਐਸ਼ੀ ਕਰਕੇ ਤੇ ਕੋਈ ਇਹਨਾਂ ਦੇ ਨਾਲ ਮੁਲਾਜ਼ਮ ਨਹੀਂ ਹੈਗਾ ਕੁਛ ਨਹੀਂ ਹੈਗਾ ਨਾ ਸਰ ਤੇ ਇਹਾਂ ਨੂੰ ਧਮਕੀਆਂ ਦਿੰਦੇ ਆ ਵੀ ਅੱਡ ਕਿਨ ਲਈਦਾ ਉਹ ਪੈਸੇ ਪੁਆ ਦਾ ਸਾਬ ਤਾਂ ਉਹਨਾਂ ਪੈਸੇ ਦੋ ਨਹੀਂ ਤੇ ਆਪਾਂ ਤੁਹਾਡੇ ਤੇ ਅਲਕੋਹਲ ਪੁਆ ਦੇਣੀ ਆ ਤੇ ਆਪਾਂ ਇੱਕ ਐਨ ਤਰ੍ਹਾਂ ਤੇ ਤੁਹਾਡੇ ਛੁੱਟਣਾ ਨਹੀਂ ਹੈਗਾ ਤੁਹਾਡੇ 307 ਦਾ ਪਰਚਾ ਕਰਾ ਦੇਣਾ ਮੇਜੀ ਠੇਰੋਲਾ ਬਿਆ ਉਹਸੀ ਚੀਜ਼ ਦਾ ਮੈਂ ਫਾਇਦਾ ਚੁੱਕ ਕੇ ਤੇਰੇ ਤੇ ਪਰਚਾ ਕਰਾ ਦੇਣਾ ਕਿ ਜਦੋਂ ਵੀ ਜੱਸਣੇ ਤੇ ਪੈਸੇ ਦਾ ਲੈਣ ਪੈਸੇ ਦਾ ਬਾਬਾ ਲੈਣ ਐਸੇ ਦਾ ਸਾਰੇ ਇਹਨਾਂ ਨੇ ਨਾ 31 ਮਾਰਚ ਤੋਂ ਪਹਿਲਾਂ ਇਹਨਾਂ ਨੇ ਮਾਲ ਦਿੱਤਾ ਸੀ ਮੈਨੂੰ ਵੀ ਇੱਥੇ ਰੱਖ ਲੋ ਸਾਡੇ ਨਾਲ ਆਪਾਂ ਚੁੱਕ ਲਾਂਗੇ ਤੁਹਾਡੇ ਕੋ ਤੇ ਤੁਹਾਨੂੰ ਕਿਰਾਇਆ ਦੇ ਦਾਂਗੇ ਦੁਕਾਨ ਦਾ ਤੇ ਇਹਨਾਂ ਨੇ ਬਾਅਦ ਵਿੱਚ ਠੇਕੇ ਸਰ ਇਹਨਾਂ ਦੇ ਬਟਾਲੇ ਨਿਕਲ ਆਏ ਤੇ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਹਿਸਾਬ ਤਾਂ ਹੋਇਆ ਇਹਨਾਂ ਨੇ ਮੇਰੇ 'ਤੇ ਰੇਡ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜੰਦੀ ਬਰੀਆਂ ਦਾ ਨਾਮ ਲੈ ਦੇ ਤੇ ਆਪਾਂ ਨੇ ਜਿੱਤੇ ਅਦਕਾਰਵਾਈ ਕਰਾਉਣੀ ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਹੁੰਦਿਆਂ ਹੀ ਡੀਵੀਆਰ ਤੇ ਨਾ ਕੈਮਰੇ ਤੋੜੇ ਆ ਇਬਾਚ ਉਹਨਾਂ ਗੱਡੀ ਲਾ ਕੇ ਮੇਰੇ ਅੰਦਰ ਦੁਕਾਨ ਚ ਮਾਲ ਲਾਤਾ ਵਾ ਤੇ ਬਾਅਦ ਚ ਉਹਨਾਂ ਨੇ ਨਾਂ ਲੈ ਕੇ ਉਹਨਾਂ ਦਾ ਜਨਤੀਪਰੀਆਂ ਦੇ ਪਰਚਾ ਕਰਾਇਆ ਨਾਲੇ ਤੇ ਨਾਲੇ ਸਾਡੇ ਤੇ ਕਰਾਇਆ ਉਹਨਾਂ ਨੇ ਨਜਾਇਜ਼ ਪਰਚਾ ਹੁਣ ਉਹ ਮਾਲ ਇਹਨਾਂ ਚਕਾਏ ਪੈਸੇ ਮੰਗਦੇ ਆਹੀ ਪੈਸੇ ਕਿੱਥੋਂ ਦੇਣੇ ਸਰ ਇਹਨਾਂ ਦਾ ਮਾਲ ਸੀ ਇਹਨੇ ਫੜਿਆ ਵਾ ਤੇ ਹੁਣ ਧਮਕੀਆਂ ਦਿੰਦੇ ਆ ਨਹੀਂ ਕਿ ਆਪਾਂ ਜਾਨੋ ਮਾਰ ਦੇਣਾ ਤੁਹਾਨੂੰ ਤੇ ਰਾਜ ਜਦੋਂ ਵੀ ਕਿਤੇ ਘਰੋਂ ਨਿਕਲਦੇ ਆ ਜਿੱਥੇ ਮਰਜੀ ਇਹਨਾਂ ਜੀ ਕਰਦਾ ਸਾਨੂੰ ਡੱਕ ਲੈਂਦੇ ਆ ਰਾਜ ਇਹ ਨਾ ਇਹਦੇ ਨਾਲ ਕੋਈ ਮੁਲਾਜ਼ਮ ਹੈਗਾ ਜੇ ਕੋਈ ਸ਼ੱਕ ਹੈਗਾ ਸਾਨੂੰ ਮੁਲਾਜ਼ਮ ਲੈ ਕੇ ਚੈੱਕ ਕਰਨ ਨਾਲ ਜਦੋਂ ਮਰਜੀ ਕਰ ਲੈਣ ਸਾਨੂੰ ਕੋਈ ਡਰ ਨਹੀਂ ਹੈਗਾ ਪਰ ਮੁਲਾਜ਼ਮਤ ਬਗੈਰ ਨਹੀਂ ਸਰ ਧਮਕੀਆਂ ਦਿੰਦੇ ਹਨ। ਆਪਾਂ ਰਾਜ ਹੁਣ ਜਾਣੇ ਆ ਰਾਜ ਗੱਡੀ 'ਚ ਐਲਕੋਹਲ ਦਾ ਕੈਨ ਧਰ ਦਣਗੇ ਤੇ ਉਧਰੋਂ ਸਾਨੂੰ ਫੜ ਲੈਣਗੇ ਤੇ ਅਸੀਂ ਕੀ ਕਰਾਂਗੇ। ਫਿਰ 25 30 ਜਣੇ ਹੁੰਦੇ ਇੱਕ ਅਦਾ ਜਨਾਨੀ ਹੁੰਦਾ ਸਾਰੇ। ਅੱਛਾ ਇਹ ਜਿਸ ਦਿਨ 340 ਬੱਤੀਆਂ ਦਾ ਬੱਚਾ ਉਸ ਤੋਂ ਪਹਿਲਾਂ ਕੋਈ ਬੱਚਾ ਦਾ ਨਹੀਂ ਨਹੀਂ ਸਰ ਉਸ ਤੋਂ ਪਹਿਲਾਂ ਨਹੀਂ ਕੋਈ ਅਜਾ ਬੱਚਾ ਦਾ। ਦੋ 2012 ਤੋਂ ਪਹਿਲਾਂ ਮਾੜਾ ਮੋਟਾ ਹੀ ਹੈਗਾ ਸੀ। ਕਰਦਾ ਹੀ ਲਾਨ-ਲੋਨ ਦੇ ਮਾੜਾ ਮੋਟਾ ਦੂਜਾ ਕੋਈ ਪਰਸਾ ਨਹੀਂ ਅੱਠੇ ਕਿ ਰੁਕੇ ਵਾਲੀ ਦਾ ਨਾ ਕੋਈ। ਉਹ ਦਿੱਸੇ ਜਾਂਦੇ ਦੱਸਦੇ ਬੰਦਾ ਟੱਪ ਹਾਂਜੀ ਸਰ ਚੱਕੇਦਾਰ ਤੇ ਹੁੰਦੇ ਪਰ ਠੀਕ ਹੈ ਕਰਨ ਪਰ ਮੁਲਾਜ਼ਮ ਤੇ ਨਾਲ ਲਿਆਉਣ ਕੋਈ ਤੋੜਨ ਜੇ ਕੋਈ ਮੋਤਵਾਰ ਬੰਦਾ ਨਹੀਂ ਨਾ ਪਿੰਡ ਦਾ ਲਿਆ ਰਾਤੀ ਵੀ ਕੋਈ ਐਮਸੀ ਸਾਡੇ ਮਲੇ ਦਾ ਉਹਨੂੰ ਬੁਲਾ ਲੈਣ ਕਿਸੇ ਨੂੰ ਪਿੰਡ ਚੋਂ ਬੁਲਾ ਲੈਣ ਤੇ ਕੋਈ ਵੀ ਆ ਜੰਦਰੀ ਇਹਨਾਂ ਜਰੂਰ ਤੋੜਦੇ ਆਉਂਦੇ ਗੇਟ ਦਾ ਅੰਦਰ ਤੋੜੇ ਫਿਰ ਅੰਦਰਲੇ ਵੀ ਸਾਰੇ ਤੋੜੇ ਆ ਵੇਖੋ ਤੇ ਫਿਰ ਇੱਥੇ ਰਹੇ ਆ ਜੇ ਇਹਨਾਂ ਨੂੰ ਸ਼ੱਕ ਹੈਗਾ ਇਸੇਰੇ ਵੀ ਆ ਸਕਦੇ ਸੀ ਬਾਹਰ ਖਲੋ ਜਾਂਦੇ ਗੱਡੀਆਂ ਲਾ ਕੇ ਖਲੋਤੇ ਰਹੇ ਫਿਰ 1:30 ਵਜੇ ਇਹਨਾਂ ਨੇ ਮੇਰੇ ਫਿਰ ਤੱਕੇ ਸ਼ੈ ਕੀਤੀ ਰਾਤ ਇਹਨਾਂ ਨੂੰ ਉਹ ਇਹ ਮਤਲਬ ਸ਼ਾਗ ਹੈ ਮਾਫੀਆ ਦੇ ਨਾਲ ਲਾਣ ਦੇ ਚੱਲੂ ਚਾਲ ਨਹੀਂ ਸਰ ਮੈਂ ਇਹੋ ਜੇ ਤੁਮ ਕੀਤੇ ਗਏ ਦਿੰਦੇ ਆਪਾਂ ਗੋਲੀ ਮਰਵਾ ਦੇਣੀ ਤੁਹਾਨੂੰ ਹੋਰ ਕੀ ਕਰ ਦੇਣੀ ਇਹ ਤੋਂ ਵੱਧ ਕੀ ਕਰ ਦੇਣਗੇ ਸਰ ਬੱਚਿਆਂ ਦਾ ਤਾਂ ਦੇਖਣਾ ਹੀ ਪੈਣਾ ਉਸ ਨੂੰ ਸ਼ਿਕਾਇਤ ਕੀਤੀ ਸੀ ਸਰ ਬੁੱਲਸੂ ਵੀ ਅੱਜ ਕੱਲ ਸਿਆਸੀ ਦਬਾਅ ਦੇ ਹੇਠ ਹੈ ਸਾਨੂੰ ਇਹ ਕੀ ਕਰ ਸਕਦੇ ਹੁਣ ਉਹਨਾਂ ਕੋ ਜਾਣੇ ਇਹਨਾਂ ਦੀ ਚਲਦੀ ਹੈ ਕੀ ਗੱਲ ਗੇਸ ਹੀ ਲਾ ਕੇ ਸ਼ਿਕਾਇਤ ਉਸ ਕਹਿਤਾ ਸਰ ਆਂਦੇ ਉਹਨਾਂ ਵਾਅਦਾਂ ਦੇ ਕੀ ਕਰੀਏ ਹੁਣ ਤੁਸੀਂ ਵੇਖੋ ਇਹਨਾਂ ਦੇ ਸਾਹ ਤੱਕ ਬੰਗ ਬਥੇਰਾ ਗਿਆ ਵੀ ਮੁਲਾਜ਼ਮ ਇਹ ਜੇਕਰ ਉਹ ਨਾਲ ਜੇ ਹੁੰਦਾ ਕੋਈ ਚੈੱਕ ਕਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਚੈੱਕ ਕਰਦੇ ਰਾਜ ਜਾਂ ਤੇ ਸਾਨੂੰ ਦੱਸਣ ਪਹਿਲਾਂ ਸਾਨੂੰ ਲੈਣ ਨਾਲ ਦੇਈ ਜਾਈਏ ਨਹੀਂ ਜਦਾਂ ਆਉਂਦਾ ਤਾਂ ਘਰ ਦੇ ਕੈਮਰੇ ਤੋੜਿਆ ਗਿਆ ਗੇਟ ਤੋੜਿਆ ਗਿਆ ਤੇ ਕਿਤੇ ਨਾ ਕਿਤੇ ਚਾਰਪੌੜੀ ਇਹ ਕਿਤੇ ਇਹ ਦੀ ਸ਼ਿਕਾਇਤ ਦਰਜ ਕਰਾਈ ਆ ਆਪਾਂ ਸਰ ਗਏ ਹਾਂ ਆਪਾਂ ਤੇ ਸਾਹਿਬ ਐਸਐਸਪੀ ਸਾਹਿਬ ਕੋ ਗਏ ਹੀ ਤੇ ਉਹਨਾਂ ਦੇ ਰੀਡਰ ਸਾਹਿਬਾਂ ਦੇ ਵੀ ਨਹੀਂ ਐਸਐਚਓ ਸਾਹਿਬ ਨੂੰ ਦੋ ਤੇ ਐਸਐਚਓ ਸਾਹਿਬ ਨੂੰ ਕੀ ਦਈਏ ਉਹਨਾਂ ਦੇ ਅੱਗੇ ਨਹੀਂ ਮਤਲਬ ਚੱਲਦੀ ਵੀ ਹੈ ਅਜੇ ਮੈਂ ਗਾਂਧੀ ਗਾਂ ਤੋਰੀ ਜਾਂਦੇ ਹਾਂ ਜੀ ਗਾਂਧੀ ਗਾਂ ਤੋਰੀ ਜਾਂਦੇ ਆਂਦੇ ਇਹ ਕੀ ਕਰੀਏ ਤੁਸੀਂ ਪਹਿਲਾਂ ਫੜੀ ਗਈ ਉਹਦੇ ਕਹਿ ਦਿੰਦੇ ਪਰ ਸਰ ਮੈਂ ਲਾਇਆ ਆਪਾਂ ਇਹਨਾਂ ਜੰਦਰੇ ਤੋੜੇ ਰਹਾ ਤਾਂ ਆਪਾਂ ਦੁਕਾਨ ਚ ਹਾਂ ਕੁੰਡੇ ਇਹਨਾਂ ਬਾਹਰੋਂ ਮਾਰਦੇ ਸਾਡੇ ਮੈਂ ਲੇ ਘਰ ਚ ਵੀ ਜੰਦਰੇ ਜੇ ਨਾ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿੰਦੇ ਮੈਂ ਤਾਂ ਕਸ਼ਾ ਹੀ ਕਰਦੇ ਆਪ ਧਰ ਕੇ ਫਿਰ ਆਂਦੇ ਵੀ ਪਰਚਾ ਕਰਾ ਦੇਣਾ ਤੁਹਾਡੇ ਘਰ ਕਹਿੰਨ ਧਰ ਦੇ ਨਾਲ ਗੋਲਦਾ ਧਮਕੀਆਂ ਦਿੰਦੇ ਇਹ ਸੁੱਖਾ ਹੈਗਾ ਜੀ ਅਕਿਸ਼ਨਗਰ ਤੇ ਤੇ ਇੱਕ ਗੁਰਜੀਤ ਗੁਰੀ ਏਟ ਡਿਵਾਲੇ ਨਾ ਤਦਾਸ ਇੱਕ ਚੇਤਨ ਹੈ ਗੱਟੜੀ ਵਾਲੇ ਦਾ ਇੱਕ ਇਹਦਾ ਡਰਾਈਵਰ ਸੁੱਖੇ ਦਾ ਪਿੰਡਾ ਜੀ ਤੇ ਇੱਕ ਦੋ ਤਿੰਨ ਵਾਰ ਇਹਨਾਂ ਸਾਡੇ ਮਗਰ ਗੱਡੀ ਵੀ ਲਾਈ ਆ ਰਾਜਵੀਰ ਚੈੱਕ ਕਰਦੇ ਆ ਤੇ ਮਜਬੂਰੀਆਂ ਨੂੰ ਕਰਾਉਣੀ ਪੈਂਦੀ ਕਦੀ ਕਹਿੰਦੇ ਸੀ ਸਿਸਟਾਫ ਦੇ ਮੁਲਾਜ਼ਮ ਆ ਸਾਡੇ ਕੋਈ ਕਾਰਡ ਹੈਗੇ ਜਾਲੀ ਇਹਨਾਂ ਕੋ ਕਾਰਡ ਹੈਗੇ ਜੀ ਦੋ ਤਿੰਨ ਬੰਦੇ ਕੋਈ ਨਾ ਕੋਈ ਜਾਲੀ ਗਾਰਡ ਸੀ ਸਿਸਟਾਫ ਦੇ ਬਣੇ ਕੋਈ ਮੁਲਾਜ਼ਮਾਂ ਦੇ ਕਹਿੰਦੇ ਸੀ ਜਿੱਥੇ ਮਰਜ਼ੀ ਢੱਕ ਲੈਂਦੇ ਮੈਂ ਮੁਲਾਜ਼ਮ ਹੈਗਾ ਤੇ ਜਦ ਕਿ ਆਪਾਂ ਪਤਾ ਕੀਤਾ ਸੀ ਸਟਾਫ ਤੋਂ ਵੀ ਉਹ ਆਂਦੇ ਸਾਡਾ ਕੋਈ ਮੁਲਾਜ਼ਮ ਨਹੀਂ ਇਹਨਾਂ ਦੇ ਨਾਲ ਹੈਗਾ ਉਹ ਉਸੀ ਦਾ ਕੋਈ ਰਗੜਾ ਨਹੀਂ ਦਿੰਦੇ ਕਾਡ ਬਿਖੇ ਕਾਡ ਸਿਰਫ ਦੂਰ ਬਖੌਂਦੇ ਦਿੰਦੇ ਨਹੀਂ ਨਾ ਹੈਗੇ ਜਾਂ ਤੇ ਫੋਟੋਕਾਪੀ ਕੋਈ ਦੇਣ ਪਤਾ ਹੋਏ ਬਖਾਲ ਦਿੰਦੇ ਦੂਰੀ ਇਦਾਂ ਵੀ ਆਪਾਂ ਤੇ ਮਾਨ ਨਹੀਂ ਲੈਣਾ ਡਰਦਿਆਂ ਬਿਲਕੁਲ ਗਲਤ ਗੱਲ ਆ ਸਾਰੇ ਇਸ ਸ਼ਰਾਬ ਵੇਚਨ ਦਾਦੀ ਦਾ ਬੰਦਾ ਇਹਦੇ ਕੋ ਅਜੇ 15 ਦਿਨ ਪਹਿਲਾਂ 300 ਤੇ 40 ਪਕੜੀ ਪੇਟੀਆਂ ਫੜੀਆਂ ਪਰਚਾ ਹੋਇਆ ਸਿਵਲ ਲੈਂਡ ਥਾਣੇ ਕੋਈ ਅਧਿਕਾਰ ਨਹੀਂ ਗਿਆ ਝੂਠੇ ਇਜ਼ਾਮ ਲਾਉਂਦਾ ਸਾਰਾ ਤੇ ਬੇਬੁਨਿਆਦ ਆ ਇਹ ਸਜਸਤੀ ਕਿ ਨਾ ਗੇਟ ਟੁੱਟਾ ਜਾਂ ਉਸ ਵਲੇ ਹੋਇਆ ਕੀ ਸੀ ਕਿਉਂਕਿ ਤੁਸੀਂ ਗਏ ਸੀ ਮੌਕੇ ਤੇ ਸਾਰਾ ਸਾਨੂੰ ਕਿਸੇ ਨੇ ਵਿੰਡੋ ਫੋਨ ਕੀਤਾ ਸੀ ਗੱਡੀ ਆ ਗਈ ਸੂਸ਼ਟ ਦੇ ਕੋਲੋਂ ਉੱਚੇ ਪੇਟਕਾਂ ਦੱਸ ਲੈ ਕੇ ਆਇਆ ਸੀ ਇਹਨੇ ਅੰਦਰੋਂ ਕੁੰਡਾ ਮਾਰ ਲਿਆ ਆਪਣਾ ਪੁਲਿਸ ਮੁਲਾਜ਼ਮ ਨਾਲ ਗਿਆ ਲੈਡਰਸ਼ਿਪ ਪੁਲਿਸ ਨਾਲ ਗਈ ਆ ਇਹਨੇ ਕੁੰਡਾ ਮਾਰ ਲਿਆ ਅੰਦਰੋਂ ਇਹਨੇ ਗੇਟ ਦੇ ਖੋਲਿਆ ਉਸ ਤੋਂ ਬਾਅਦ ਗੇਟ ਜਿਹੜਾ ਟੁੱਟਾ ਫਿਰ ਗੇਟ ਆਪੇ ਤੋੜਿਆ ਇਹਨੇ ਸਾਡੇ ਬੰਦੇ ਕਿਸੇ ਨੇ ਤੋੜਿਆ ਅੱਛਾ ਇੱਕ ਕਹਿੰਦਾ ਕਿ ਮੇਰੇ ਬੰਦ ਕਰ ਦਿੱਤਾ ਸੀ ਕਮਰੇ ਦੇ ਇੱਕ ਸਟੋਰ ਰੂਮ ਦੇ ਵਿੱਚ ਬੰਦ ਕਰਦਾ ਨਹੀਂ ਇਹਦਾ ਸਟੋਰ ਤਾਂ ਅਸੀਂ ਕਿੱਦਾਂ ਬੰਦ ਕਰ ਦਾਂਗੇ ਇਹਨੂੰ ਨਹੀਂ ਗੱਲ ਮੇਰੇ ਬੱਚਿਆਂ ਨੂੰ ਹੁੰਦੇ ਰੱਖ ਲੈ ਨਹੀਂ ਨਹੀਂ ਆਪਾਂ ਕੋਈ ਨਹੀਂ ਢੱਕਿਆ ਬੱਚਾ ਅੰਦਰ ਅਜੇ ਜੀਸਟੀ ਕਿਹਨਾਂ ਤੁਸੀਂ ਦੱਸਿਆ ਕਿ 10 ਬੇਟੀਆਂ ਮੌਕੇ ਤੇ ਪੜੀਆਂ ਨੇ ਉਹਨਾਂ ਕੋ ਪਰਚਾ ਦਰ ਰੁਕਾਇਆ ਗਿਆ ਪਰਚਾ ਹੋਇਆਗਾ ਅਨਕੁਆਰੀ ਚੱਲਾਂਦੀ ਜਿਵੇਂ ਇੱਥੋਂ ਲੈ ਕੇ ਆਇਆ ਹੈ ਲਗਾਤਾਰ ਤੁਸੀਂ ਜਿੱਦਾਂ ਬੱਸ ਰਹੇ ਹੋ ਕਿ ਲਗਾਤਾਰ ਆਦੀ ਜੀ ਸ਼ਰਾਬ ਆਦੀ ਹਣ ਕਿੰਨੇ ਸਾਲੋਂ ਚੱਲੇ ਸ਼ਰਾਬ ਵੇਚਦੇ ਕਿੰਨੇ ਪਰਚੇ ਇੱਥੇ ਉਹ ਗੰਦਾ ਜ ਮਤਲਬ ਜੀ ਆ ਕੇ ਮੈਨੂੰ ਧੰਕਾਇਆ ਗਿਆ ਲਗਾਤਾਰ ਮੈਨੂੰ ਫੋਨ ਕਰਦੇ ਨੇ ਬਾਹਰ ਆ ਰਸ਼ਨ ਜੀ ਦੇ ਆ ਕੇ ਜੇ ਕੋਈ ਸੌਦਾ ਲੈ ਕੇ ਜਾਂਦੇ ਉਹ ਮੈਨੂੰ ਪਛੇਤ ਪਛਾਛ ਲਈ ਜਾਂਦੇ ਕੋਈ ਨਹੀਂ ਇਹੋ ਜੀ ਗੱਲਬਾਤ ਹੈ ਅੱਗੇ ਆਪਣੇ ਕੋਲੋਂ ਕਰਦਾ ਹੈ ਜੀ ਪਤਾ ਨਹੀਂ ਉਹਨੇ ਕਿੱਥੋਂ ਕੱਢ ਲਈ ਕਿੱਦੋਂ ਬਣਾ ਲਈ ਅਜਿਹੇ ਤੋਰੇ ਕਰਦੇ ਕੋਈ ਡੀਵੀਆਰ ਵੀ ਤੁਹਾਡੇ ਨਹੀਂ ਆਪਾਂ ਨੇ ਲੈ ਗਏ